ਸੋ ਇਸ ਕਰਕੇ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ। ਤੁਸੀਂ ਲੋਕ ਇਹੋ ਜਿਹੇ ਲੋਕ ਹੋ, ਤੁਸੀਂ ਨਾ ਆਪ ਪੈਸੇ ਦੇ ਦੇ ਕੇ ਤੁਸੀਂ ਬਿਮਾਰੀਆਂ ਖਰੀਦਦੇ ਹੋ ਤੁਸੀਂ ਦੁਕਾਨਾਂ ਤੋਂ। ਇੱਕ ਤਾਂ ਦੇਖੋ, ਤੁਹਾਨੂੰ ਕਦੇ ਮੋਟਾਪਾ ਨਹੀਂ ਹੋਏਗਾ, ਤੁਹਾਡਾ ਭਾਰ ਕਦੇ ਵੀ ਨਹੀਂ ਵਧੇਗਾ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਹਤਮੰਦ ਰਹਿਣਾ ਚਾਹੁੰਦੇ ਹੋ, ਫਿੱਟ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ, ਦਿਮਾਗ ਆ ਜਿਹੜਾ ਅੱਗੇ ਨਾਲੋਂ ਬਹੁਤ ਤੇਜ਼ ਹੋ ਜਾਏਗਾ ਤੇ ਤੁਸੀਂ ਹੈਲਦੀ ਵੀ ਹੋ ਜਾਓਗੇ। ਤੇ ਬਹੁਤ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਅਗਰ ਤੁਸੀਂ ਸਫ਼ਰ ਕਰਦੇ ਹੋ ਕਿਤੇ, ਹਨਾ, ਮੰਨ ਕੇ ਚੱਲੋ ਤੁਸੀਂ ਘੁੰਮਣ ਜਾਂਦੇ ਹੋ ਜਾਂ ਫਿਰ ਤੁਸੀਂ ਕਿਤੇ ਵੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹੋ ਜਾਂ ਫਿਰ ਕਿਤੇ ਤੁਸੀਂ ਮਤਲਬ ਆਪਣੇ ਆਫਿਸ ਵਗੈਰਾ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਤਾਂ ਮੈਂ ਤੁਹਾਨੂੰ ਇਹੋ ਜਿਹੇ ਚੀਜ਼ਾਂ ਦੇ ਬਾਰੇ ਦੱਸਾਂਗਾ, ਤੁਸੀਂ ਉਹ ਚੀਜ਼ਾਂ ਨੂੰ ਆਪਣੇ ਕੋਲ ਰੱਖਣਾ ਵਾ। ਅਗਰ ਤੁਸੀਂ ਉਹ ਚੀਜ਼ਾਂ ਨੂੰ ਤੁਸੀਂ ਆਪਣੇ ਕੋਲ ਰੱਖੋਗੇ ਤੇ ਤੁਸੀਂ ਉਹ ਚੀਜ਼ਾਂ ਨੂੰ ਤੁਸੀਂ ਖਾਓਗੇ ਨਾ, ਉਹ ਚੀਜ਼ਾਂ ਦੇ ਨਾਲ ਤੁਹਾਡਾ ਕਦੇ ਵੀ ਭਾਰ ਨਹੀਂ ਘਟੇਗਾ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਆਏ ਮੈਨੂੰ ਇੰਸਟਾਗ੍ਰਾਮ ਦੇ ਉੱਤੇ, ਤੇ ਉਹਨਾਂ ਨੇ ਵੀਡੀਓ ਦੇ ਥੱਲੇ ਵੀ ਕਮੈਂਟ ਕਰਦੇ ਕਿ ਵੀਰ ਜੀ, ਸਾਨੂੰ ਮਤਲਬ ਕੋਈ ਇਦਾਂ ਦੀ ਚੀਜ਼ਾਂ ਦੱਸੋ, ਜਦੋਂ ਮੰਨ ਕੇ ਚੱਲੋ ਅਸੀਂ ਕਿਤੇ ਮਤਲਬ ਟੂਰ ਤੇ ਜਾਂਦੇ ਆ ਜਾਂ ਪਿਕਨਿਕ ਤੇ ਜਾਂਦੇ ਆ ਜਾਂ ਫਿਰ ਮਤਲਬ ਵੀ ਅਸੀਂ ਆਫਿਸ ਦੇ ਵਿੱਚ ਕੰਮ ਕਰਦੇ, ਵੀ ਅਸੀਂ ਕੀ ਚੀਜ਼ ਖਾਈਏ ਜਿਹਦੇ ਨਾਲ ਸਾਡਾ ਭਾਰ ਨਾ ਵਧੇ, ਕਿਉਂਕਿ ਸਾਡਾ ਜਿਹੜਾ ਵਾ ਆਫਿਸ ਦੇ ਵਿੱਚ ਕੰਮ ਹੈਗਾ ਵਾ, ਬੈਠ ਕੇ ਅਸੀਂ ਆਫਿਸ ਦੇ ਵਿੱਚ ਚੇਅਰ ਦੇ ਉੱਤੇ ਬੈਠ ਕੇ ਅਸੀਂ ਕੰਮ ਕਰਦੇ ਰਹਿੰਦੇ, ਕੰਪਿਊਟਰ ਵਾਲਾ ਕੰਮ ਆ, ਤੇ ਸਾਨੂੰ ਮਤਲਬ ਵੀ ਅਲੱਗ-ਅਲੱਗ ਚੀਜ਼ਾਂ ਖਾਣ ਨੂੰ ਦਿਲ ਕਰਦਾ ਰਹਿੰਦਾ, ਅਸੀਂ ਉਹ ਲਿਆ ਕੇ ਖਾ ਲੈਂਦੇ ਆ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ, ਤੁਸੀਂ ਸਫ਼ਰ ਅਗਰ ਕਿਤੇ ਕਰਦੇ ਹੋ ਜਾਂ ਆਫਿਸ ਦੇ ਵਿੱਚ ਤੁਸੀਂ ਕਿਤੇ ਵੀ ਤੁਸੀਂ ਕੰਮ ਕਰਦੇ ਹੋ, ਤੁਸੀਂ ਉਹ ਚੀਜ਼ਾਂ ਹਮੇਸ਼ਾ ਤੁਸੀਂ ਆਪਣੇ ਕੋਲ ਰੱਖਣੀਆਂ ਨੇ। ਉਹਦੇ ਨਾਲ ਕੀ ਹੈ ਕਿ ਇੱਕ ਤਾਂ ਦੇਖੋ, ਤੁਹਾਨੂੰ ਕਦੇ ਮੋਟਾਪਾ ਨਹੀਂ ਹੋਏਗਾ, ਤੁਹਾਡਾ ਭਾਰ ਕਦੇ ਵੀ ਨਹੀਂ ਵਧੇਗਾ। ਨੰਬਰ 2 ਦੇ ਉੱਤੇ ਤੁਹਾਡਾ ਮਤਲਬ ਵੀ ਦਿਮਾਗ ਆ ਜਿਹੜਾ ਅੱਗੇ ਨਾਲੋਂ ਬਹੁਤ ਤੇਜ਼ ਹੋ ਜਾਏਗਾ ਤੇ ਤੁਸੀਂ ਹੈਲਦੀ ਵੀ ਹੋ ਜਾਓਗੇ ਤੇ ਬਹੁਤ ਸਾਰੀ ਬਿਮਾਰੀਆਂ ਤੋਂ ਤੁਸੀਂ ਛੁਟਕਾਰਾ ਵੀ ਪਾ ਲਓਗੇ ਜੀ। ਸੋ ਉਹ ਕਿਹੜੀਆਂ ਚੀਜ਼ਾਂ ਨੇ, ਦੇਖੋ ਆਪਾਂ ਗੱਲ ਕਰਦੇ, ਜਦੋਂ ਕਿਤੇ ਤੁਸੀਂ ਸਫ਼ਰ ਕਰਦੇ ਹੋ ਨਾ, ਤੁਹਾਨੂੰ ਸਾਰਿਆਂ ਨੂੰ ਆਦਤ ਹੁੰਦੀ ਹੈ ਯਾਰ, ਗੱਡੀ ਰੋਕ ਕੇ ਨਾ ਕਦੇ ਕਿਤੇ ਪਰੌਂਠੇ ਖਾ ਲਏ ਜਾਂ ਫਿਰ ਕੁਰਕਰਿਆਂ ਦੇ ਪੈਕਟ ਲੈ ਲਏ ਜਾਂ ਨਮਕੀਨ ਲੈ ਲਿਆ ਜਾਂ ਬਿਸਕੁਟ ਲੈ ਲਏ, ਅਲੱਗ-ਅਲੱਗ ਚੀਜ਼ਾਂ ਮਤਲਬ ਵੀ ਅਸੀਂ ਲੈ ਕੇ ਬੈਗ ਭਰ ਲੈਂਦੇ ਹਾਂ ਅਸੀਂ, ਹਨਾ, ਗੱਡੀ ਦੇ ਵਿੱਚ ਖਾਂਦੇ ਰਹਿੰਦੇ ਹਾਂ, ਉਹਦੇ ਤੇ ਅਸੀਂ ਇੰਨੇ ਪੈਸੇ ਵੀ ਇਨਵੈਸਟ ਕਰਦੇ ਹਾਂ। ਜਾਂ ਫਿਰ ਅਸੀਂ ਕਿਸੇ ਢਾਬੇ ਤੇ ਰੋਕ ਕੇ, ਹਨਾ, ਗੰਦੇ ਤੇਲ ਦੇ ਅਸੀਂ ਪਰੌਂਠੇ ਖਾ ਲੈਂਦੇ ਹਾਂ, ਮੱਠੀਆਂ ਖਾ ਲਈਆਂ ਜਾਂ ਵੇਸਣ ਖਾ ਲਿਆ, ਬਾਲੂਸ਼ਾਹੀ ਖਾ ਲਈਆਂ, ਚਾਹ, ਮਤਲਬ ਇੱਦਾਂ ਦੀ ਚੀਜ਼ਾਂ ਅਸੀਂ ਖਾਂਦੇ ਪੀਂਦੇ ਰਹਿੰਦੇ ਹਾਂ। ਉਹਦੇ ਨਾਲ ਕੀ ਹੈ ਕਿ ਜਿਹੜੀ ਸਾਡਾ ਸਰੀਰ ਆ ਨਾ, ਉਹ ਬਣਦਾ ਨਹੀਂ ਹੈਗਾ, ਸਾਡਾ ਸਰੀਰ ਆ ਜਿਹੜਾ ਉਹ ਖਰਾਬ ਹੁੰਦਾ ਵਾ, ਸਾਡੀ ਸਿਹਤ ਖਰਾਬ ਹੁੰਦੀ ਆ। ਬਹੁਤ ਸਾਰੇ ਮੇਰੇ ਭੈਣ ਭਰਾ ਤੁਸੀਂ ਦੇਖੇ ਹੋਣੇ, 90% ਲੋਕ ਇਹੋ ਜਿਹੇ ਨੇ ਜਿਹੜੇ ਮਤਲਬ ਵੀ 90% ਜੇ ਮੰਨ ਕੇ ਚਲੋ ਕਿਤੇ ਟੂਰ ਤੇ ਜਾਂਦੇ ਨੇ, ਟ੍ਰਿਪ ਤੇ ਜਾਂਦੇ ਨੇ ਨਾ, ਜਦੋਂ ਉਹ ਟ੍ਰਿਪ ਤੋਂ ਵਾਪਸ ਆਉਂਦੇ ਨੇ ਨਾ, ਉਹ ਬਿਮਾਰ ਹੋ ਜਾਂਦੇ ਆ। ਉਹ ਬਿਮਾਰ ਹੋ ਜਾਂਦੇ। ਕਿਉਂ ਹੁੰਦੇ ਆ ਬਿਮਾਰ? ਉਹ ਕਹਿੰਦੇ ਵੀ ਯਾਰ ਅਸੀਂ ਉਸ ਥਾਂ ਤੇ ਗਏ ਸੀ, ਫਲਾਣੀ ਥਾਂ ਤੇ, ਉੱਥੋਂ ਆ ਕੇ ਅਸੀਂ ਬਿਮਾਰ ਹੋ ਗਏ। ਅਸੀਂ ਤਾਂ ਬਿਮਾਰ ਹੋ ਗਏ ਕਿਉਂਕਿ ਉੱਥੋਂ ਦਾ ਮੌਸਮ ਹੋਰ ਸੀ, ਇੱਥੋਂ ਦਾ ਮੌਸਮ ਹੋਰ ਆ। ਇੱਦਾਂ ਕਦੇ ਨਹੀਂ ਹੁੰਦਾ ਹੈਗਾ। ਮੈਂ ਵੀ ਬਹੁਤ ਥਾਵਾਂ ਤੇ ਘੁੰਮਣ ਜਾਂਦਾ, ਬਾਹਰ ਖੇਡਣ ਵੀ ਜਾਂਦਾ ਵਾਂ, ਮੈਂ ਕਦੇ ਅੱਜ ਤੱਕ ਕਦੇ ਇੱਦਾਂ ਜ਼ਿੰਦਗੀ 'ਚ ਬਿਮਾਰ ਨਹੀਂ ਹੋਇਆ ਹੈਗਾ। ਉਹ ਸਾਰਾ ਖਾਣ ਪੀਣ, ਸਾਡਾ ਖਾਣ ਪੀਣ ਕਰਕੇ ਅਸੀਂ ਬਿਮਾਰ ਹੁੰਦੇ ਹਾਂ। ਸਾਡੇ ਖਾਣ ਪੀਣ ਕਰਕੇ ਅਸੀਂ ਗੰਦ ਮੰਦ ਖਾਈ ਜਾਂਦੇ ਹਾਂ। ਤੁਸੀਂ ਟ੍ਰੇਨ ਦੇ ਵਿੱਚ ਕਿਤੇ ਸਫ਼ਰ ਕੀਤਾ ਹੋਣਾ, ਹਨਾ, ਤੁਸੀਂ ਦੇਖਿਆ ਹੋਣਾ ਲੋਕ ਬੈਗ ਭਰ ਭਰ ਕੇ ਕੋਲਡ ਡਰਿੰਕ ਹੋ ਗਿਆ ਜਾਂ ਕੁਰਕੁਰੇ ਹੋ ਗਏ, ਲੇਜ਼ ਹੋ ਗਏ, ਚਿਪਸ ਹੋ ਗਏ, ਉਹਨਾਂ ਦੇ ਬੈਗ ਭਰ ਕੇ ਲੈ ਜਾਂਦੇ ਨੇ, ਉਹੀ ਖਾਈ ਜਾਂਦੇ ਨੇ।
ਸੋ ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ ਹੈਗੀ। ਤੁਸੀਂ ਕੀ ਕਰਨਾ ਵਾ, ਤੁਸੀਂ ਡਰਾਈ ਫਰੂਟ ਹੋ ਗਏ, ਡਰਾਈ ਫਰੂਟ ਤੁਸੀਂ ਹਮੇਸ਼ਾ ਆਪਣੇ ਕੋਲ ਰੱਖਣੇ ਹੀ ਰੱਖਣੇ ਆ। ਡਰਾਈ ਫਰੂਟ ਦੇ ਵਿੱਚ ਦੇਖੋ ਬਦਾਮ ਆ ਗਏ, ਬਦਾਮ, ਕਾਜੂ, ਠੀਕ ਹੈ ਜੀ, ਪਿਸਤਾ, ਪਿਸਤਾ ਆ ਗਿਆ, ਦਾਖਾਂ ਆ ਗਈਆਂ, ਦਾਖਾਂ ਆ ਗਈਆਂ। ਤੇ ਉਸ ਤੋਂ ਬਾਅਦ ਤੁਸੀਂ ਸੀਡਸ ਲਾ ਲਓ, ਕਈ ਤਰ੍ਹਾਂ ਦੇ ਸੀਡਸ ਆਉਂਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਸੀਡਸ ਆਉਂਦੇ ਨੇ, ਮਿਕਸ ਸੀਡਸ, ਮਿਕਸ ਸੀਡਸ ਵੀ ਮਿਲ ਜਾਂਦੇ ਨੇ ਅੱਜ ਕੱਲ੍ਹ ਤਾਂ ਬਾਜ਼ਾਰ ਵਿੱਚੋਂ ਨਾ, ਤੁਸੀਂ ਮਿਕਸ ਸੀਡਸ ਵੀ ਲੈ ਸਕਦੇ ਹੋ। ਤੁਸੀਂ ਮਿਕਸ ਸੀਡਸ ਹੋ ਗਏ, ਪੀਨਟ ਹੋ ਗਏ, ਪੀਨਟਸ ਹੁੰਦੇ ਨੇ ਜਿਹੜੇ ਮੂੰਗਫਲੀ ਦੇ ਦਾਣੇ, ਮੂੰਗਫਲੀ ਦੇ ਦਾਣੇ ਲੈ ਸਕਦੇ ਆਪਾਂ, ਪੀਨਟਸ ਲਿਖ ਲੈਂਦੇ ਆ, ਪੀਨਟਸ ਹੋ ਗਏ ਜੀ, ਠੀਕ ਆ। ਪੀਨਟਸ ਤੋਂ ਬਾਅਦ ਲਾ ਲਓ ਹੋਰ ਵੀ ਬਹੁਤ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ ਹਨਾ, ਜਿਵੇਂ ਮਤਲਬ ਮੰਨ ਕੇ ਚੱਲੋ ਅਖਰੋਟ ਹੋ ਗਏ, ਅਖਰੋਟ ਵੀ ਤੁਸੀਂ ਖਾ ਸਕਦੇ ਹੋ। ਤੁਸੀਂ ਇਹ ਚੀਜ਼ਾਂ ਨੂੰ ਮਿਕਸ ਕਰਕੇ ਨਾ ਇੱਕ ਡੱਬਾ ਰੱਖੋ, ਏਡਾ ਕੁ ਡੱਬੇ ਦੇ ਵਿੱਚ ਘਰੇ ਮਿਕਸ ਕਰਕੇ ਰੱਖ ਲਓ ਇਹ ਸਾਰੀਆਂ ਚੀਜ਼ਾਂ ਨੂੰ, ਠੀਕ ਆ। ਜਦੋਂ ਤੁਸੀਂ ਕਿਤੇ ਬਾਹਰ ਜਾਣਾ, ਟ੍ਰਿਪ ਦੇ ਉੱਤੇ ਜਾਣਾ, ਤੁਸੀਂ ਕੀ ਕਰਨਾ, ਉਹ ਡੱਬਾ ਚੱਕ ਕੇ ਆਪਣੇ ਬੈਗ ਦੇ ਵਿੱਚ ਪਾ ਲੈਣਾ ਤੇ ਉਹਦੇ ਵਿੱਚੋਂ ਤੁਸੀਂ ਥੋੜ੍ਹੇ ਥੋੜ੍ਹੇ ਖਾਈ ਲੈਣੇ, ਖਾਈ ਜਾਣੇ ਆ। ਜਦੋਂ ਵੀ ਤੁਹਾਨੂੰ ਭੁੱਖ ਲੱਗੇ, ਇੱਕ ਕੱਪ ਭੁੱਜੇ ਹੋਏ ਛੋਲੇ, ਭੁੱਜੇ ਹੋਏ ਛੋਲੇ, ਠੀਕ ਆ, ਇਹ ਵੀ ਆਪਣੇ ਕੋਲ ਜ਼ਰੂਰ ਰੱਖੋ ਹੀ ਰੱਖੋ। ਜਦੋਂ ਤੁਹਾਨੂੰ ਕਿਤੇ ਭੁੱਖ ਲੱਗਦੀ ਹੈ ਨਾ, ਕੁਰਕੁਰੇ, ਲੇਜ਼ ਇਹਨਾਂ ਨਾਲੋਂ ਵਧੀਆ ਨੇ ਆਹ ਚੀਜ਼ਾਂ ਦੇ ਵਿੱਚ ਤੁਸੀਂ ਮੁੱਠੀ ਭਰੋ, ਤੁਹਾਡਾ ਢਿੱਡ ਭਰ ਜਾਣਾ। ਜਦੋਂ ਤੁਸੀਂ ਮੁੱਠੀ ਭਰ ਕੇ ਖਾਓਗੇ ਨਾ, ਤੁਹਾਡਾ ਢਿੱਡ ਭਰ ਜਾਣਾ। ਜੇ ਤੁਸੀਂ ਕਿਤੇ ਵੀ ਆਫਿਸ ਦੇ ਵਿੱਚ ਕੰਮ ਕਰਦੇ ਹੋ, ਚੇਅਰ ਤੇ ਬੈਠੇ ਤੁਸੀਂ ਕੰਮ ਕਰਦੇ ਹੋ, ਤਾਂ ਵੀ ਤੁਸੀਂ ਡੱਬਾ, ਇੱਕ ਛੋਟਾ ਜਿਹਾ ਡੱਬਾ ਲੈ ਲਓ, ਛੋਟੇ ਡੱਬੇ ਦੇ ਵਿੱਚ ਆ ਸਾਰਾ ਕੁਝ ਮਿਕਸ ਕਰਕੇ ਆਪਣੇ ਬੈਗ ਦੇ ਵਿੱਚ ਪਾ ਲਓ, ਠੀਕ ਹੈ ਜੀ। ਡੱਬੇ ਦੇ ਵਿੱਚ ਪਾ ਕੇ ਬੈਗ ਦੇ ਵਿੱਚ ਪਾ ਲਓ। ਜਦੋਂ ਤੁਹਾਨੂੰ ਕਿਤੇ ਵੀ ਭੁੱਖ ਲੱਗੇ, ਤੁਸੀਂ ਕੋਈ ਕੁਰਕੁਰੇ ਨਹੀਂ ਖਾਣੇ, ਕੋਈ ਲੇਜ਼ ਨਹੀਂ ਖਾਣੇ ਹੈਗੇ, ਕੋਈ ਗੰਦਮੰਦ ਨਹੀਂ ਖਾਣਾ ਹੈਗਾ। ਤੁਸੀਂ ਕੀ ਕਰਨਾ, ਆਪਣੇ ਡੱਬਾ ਖੋਲ੍ਹਿਆ, ਉਹਦੇ ਵਿੱਚੋਂ ਕੱਢਿਆ ਸਮਾਨ, ਤੁਸੀਂ ਕੌਲੀ ਭਰ ਲਈ, ਕੌਲੀ ਭਰ ਕੇ ਖਾ ਲਏ। ਇਹਦੇ ਨਾਲ ਕੀ ਹੈ ਕਿ ਤੁਹਾਡੀ ਹੈਲਥ ਬਹੁਤ ਹੀ ਜ਼ਿਆਦਾ ਵਧੀਆ ਰਹੇਗੀ। ਗੱਲ ਜੇ ਆਪਾਂ ਪੈਸਿਆਂ ਦੀ ਗੱਲ ਕਰੀਏ, ਗੱਲ ਪੈਸਿਆਂ ਦੀ ਉੱਥੇ ਹੀ ਆ ਜਾਂਦੀ ਆ। ਮਹੀਨੇ ਦੇ ਤੁਸੀਂ 4000 ਤੋਂ ਲੈ ਕੇ 5000 ਦੇ ਤੁਸੀਂ ਕੁਰਕੁਰੇ ਖਾ ਜਾਂਦੇ ਹੋ, 4000 ਤੋਂ ਲੈ ਕੇ 5000 ਦੇ ਤੁਸੀਂ ਕੁਰਕੁਰੇ ਬੜੇ ਆਰਾਮ ਨਾਲ ਤੁਸੀਂ ਖਾ ਜਾਂਦੇ ਹੋ। ਤੁਹਾਨੂੰ ਤਾਂ ਨਹੀਂ ਪਤਾ ਲੱਗਦਾ ਹੈਗਾ, ਤੁਸੀਂ ਡੇਲੀ 20 ਰੁਪਏ ਜਾਂ 50 ਰੁਪਏ ਜਾਂ 100 ਰੁਪਏ ਦੇ ਲੈਂਦੇ ਹੋ, ਤੇ ਤੁਸੀਂ ਮਹੀਨੇ ਦੇ ਦੇਖਿਓ ਤੁਸੀਂ ਕਿੰਨੇ ਖਾ ਜਾਂਦੇ ਹੋ। ਜੇ ਆਪਾਂ ਗੱਲ ਕਰੀਏ ਆਹ ਸੀਡਸ ਦੀ, ਆਹ ਡਰਾਈ ਫਰੂਟ ਦੀ, ਜੇ ਇਹਦੀ ਗੱਲ ਕਰਾਂ, ਮੈਂ ਵੀ ਲੈ ਕੇ ਆਉਣਾ, ਮੈਂ ਮਹੀਨੇ ਬਾਅਦ ਮੇਰਾ ਜਿਹੜਾ ਖਰਚਾ ਹੋਇਆ ਤਾਂ 5000 ਤੋਂ ਲੈ ਕੇ 7000, 5000 ਤੋਂ ਲੈ ਕੇ 7000 ਦਾ ਮੇਰਾ ਮਹੀਨੇ ਦਾ ਖਰਚਾ ਵਾ ਸਿਰਫ ਇਹਦਾ। ਬਦਾਮ, ਕਾਜੂ, ਦਾਖਾਂ, ਪਿਸਤਾ, ਮਿਕਸ ਸੀਡਸ ਨੇ ਕਾਫੀ ਸਾਰੇ, ਪੰਪਕਿਨ ਸੀਡਸ ਹੋ ਗਏ, ਠੀਕ ਆ, ਭੁੱਜੇ ਹੋਏ ਛੋਲੇ ਹੋ ਗਏ, ਦਾਖਾਂ ਹੋ ਗਈਆਂ, ਇਹਦਾ ਤਾਂ ਮੇਰਾ ਖਰਚਾ ਵਾ। ਜਿਹੜੀ ਚੀਜ਼ਾਂ ਦੇਖੋ 4-5 ਹਜ਼ਾਰ ਦੇ ਅਸੀਂ ਕੁਰਕੁਰੇ ਖਾ ਲੈਂਦੇ ਆ, 4-5 ਹਜ਼ਾਰ ਦੇ ਸਾਡੇ ਡਰਾਈ ਫਰੂਟ ਆ ਜਾਣੇ ਆ। ਸਾਡੇ ਲਈ ਆਹ ਫਾਇਦੇਮੰਦ ਆ ਜਿਹੜੇ ਅਸੀਂ ਖਾਦੇ, ਚਿਪਸ ਚੁਪਸ ਖਾਦੇ, ਜਾਂ ਡਰਾਈ ਫਰੂਟਾਂ ਦਾ ਫਾਇਦਾ ਵਾ? ਸਾਨੂੰ ਡਰਾਈ ਫਰੂਟਾਂ ਦਾ ਜ਼ਿਆਦਾ ਫਾਇਦਾ ਵਾ। ਸੋ ਇਸ ਕਰਕੇ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ, ਜਿਹੜੀਆਂ ਇਹ ਗੰਦੀਆਂ ਚੀਜ਼ਾਂ ਨੇ, ਕੋਲਡ ਡਰਿੰਕ ਹੋ ਗਈ, ਚਿਪਸ ਹੋ ਗਏ, ਕੁਰਕੁਰੇ ਹੋ ਗਏ, ਲੇਜ਼ ਹੋ ਗਏ, ਡੱਬੇ ਵਾਲੇ ਜੂਸ ਹੋ ਗਏ, ਇਹ ਯਾਰ ਤੁਸੀਂ ਨਹੀਂ ਖਾਣੇ ਹੈਗੇ।
ਤੁਸੀਂ ਲੋਕ ਇਹੋ ਜਿਹੇ ਲੋਕ ਹੋ, ਤੁਸੀਂ ਨਾ ਆਪ ਪੈਸੇ ਦੇ ਦੇ ਕੇ ਤੁਸੀਂ ਬਿਮਾਰੀਆਂ ਖਰੀਦਦੇ ਹੋ ਤੁਸੀਂ ਦੁਕਾਨਾਂ ਤੋਂ। ਉਹ ਜਿਹੜੇ ਲਾਈਨਾਂ 'ਚ ਟੰਗੇ ਹੁੰਦੇ ਨੇ ਨਾ ਲੇਜ਼ ਕੁਰਕੁਰੇ, ਉਹ ਬਿਮਾਰੀਆਂ ਨੇ, ਤੁਹਾਨੂੰ ਆਵਾਜ਼ਾਂ ਮਾਰਦੇ ਹੁੰਦੇ ਨੇ। ਤੁਸੀਂ ਪਾਗਲ ਹੋ, ਤੁਸੀਂ ਜਾ ਕੇ ਪੈਸੇ ਦਿੰਦੇ ਹੋ, ਪੈਸੇ ਦੇ ਕੇ ਕਹਿੰਦੇ ਭਾਈ ਸਾਹਿਬ ਸਾਨੂੰ ਬਿਮਾਰੀ ਦੇ ਦਿਓ, ਆਹ ਬਿਮਾਰੀ ਲੈਣੀ ਹੈ ਜੀ, ਮੈਂ ਆਪਣੀ ਕਿਡਨੀ ਖਰਾਬ ਕਰਨੀ ਹੈ, ਮੈਂ ਆਪਣਾ ਗੁਰਦਾ ਖਰਾਬ ਕਰਨਾ ਜੀ, ਮੈਂ ਆਪਣਾ ਪਿੱਤਾ ਖਰਾਬ ਕਰਨਾ ਜੀ, ਮੈਨੂੰ ਦੇ ਦਿਓ। ਉਹ ਖਾ ਕੇ ਤੁਸੀਂ ਬਿਮਾਰ ਹੋ ਜਾਂਦੇ ਹੋ। ਪਹਿਲਾਂ ਪੈਸੇ ਤੁਸੀਂ ਕਾਹਦੇ ਤੇ ਲਾਏ? ਆਪਣੇ ਆਪ ਤੇ ਬਿਮਾਰ ਹੋਣ ਤੇ ਲਾਏ, ਹਨਾ, ਤੁਸੀਂ ਉਹਨੂੰ ਦਿੱਤੇ ਦੁਕਾਨ ਵਾਲੇ ਨੂੰ। ਫਿਰ ਉਸ ਤੋਂ ਬਾਅਦ ਤੁਸੀਂ ਡਾਕਟਰ ਕੋਲ ਜਾਂਦੇ ਹੋ, ਡਾਕਟਰ ਨੂੰ ਕਹਿੰਦੇ ਮੈਨੂੰ ਠੀਕ ਕਰ ਦਿਓ, ਡਾਕਟਰ ਵੀ 50,000 ਰੁਪਇਆ ਮੰਗ ਲੈਂਦਾ, 50-60,000 ਰੁਪਇਆ ਤੁਸੀਂ ਡਾਕਟਰ ਨੂੰ ਦੇ ਦਿੰਦੇ ਹੋ। ਪਹਿਲਾਂ ਤੁਸੀਂ ਬਿਮਾਰ ਹੋਣ ਦੇ ਵਿੱਚ ਪੈਸੇ ਲਾਏ, ਫਿਰ ਤੁਸੀਂ ਠੀਕ ਹੋਣ ਦੇ ਵਿੱਚ ਪੈਸੇ ਲਾਏ, ਉਹਦਾ ਕੀ ਫਾਇਦਾ ਹੋਇਆ? ਤੁਹਾਡਾ ਤਾਂ ਕੋਈ ਫਾਇਦਾ ਨਹੀਂ ਨਾ ਹੋਇਆ, ਤੁਹਾਡਾ ਤਾਂ ਨੁਕਸਾਨ ਹੀ ਹੋਇਆ ਵਾ। ਸੋ ਇਸ ਕਰਕੇ ਅਸੀਂ ਪਹਿਲਾਂ ਹੀ ਸੁਧਰੀਏ, ਅਸੀਂ ਬਦਾਮ, ਕਾਜੂ, ਦਾਖਾਂ, ਪਿਸਤਾ, ਆਹ ਡਰਾਈ ਫਰੂਟ ਕਿਉਂ ਨਹੀਂ ਖਾਂਦੇ? ਅਸੀਂ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਖਵਾਉਂਦੇ ਹੈਗੇ? ਅਸੀਂ ਆਪਣੇ ਬੱਚਿਆਂ ਦਾ ਵੀ ਭਵਿੱਖ ਅਸੀਂ ਆਪ ਹੀ ਖਰਾਬ ਕਰਦੇ ਪਏ ਹਾਂ। ਅਸੀਂ ਉਹਨਾਂ ਨੂੰ ਕੁਰਕੁਰੇ ਆਪ ਲੈ ਲੈ ਕੇ ਦੇ ਰਹੇ ਹਾਂ ਵੀ ਬੇਟਾ ਕੁਰਕੁਰੇ ਖਾ ਲਾ, ਚੋਕਲੇਟ ਖਾ ਲਾ, ਹਨਾ। ਸੋ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਖਾਣ ਦੀ ਆਦਤ ਪਾਓ, ਆਪ ਵੀ ਇਹ ਚੀਜ਼ਾਂ ਖਾਓ। ਅਗਰ ਤੁਸੀਂ ਕਿਤੇ ਵੀ ਸਫ਼ਰ ਕਰਦੇ ਹੋ ਤਾਂ ਆਪਣੇ ਡੱਬੇ ਦੇ ਵਿੱਚ ਇਹ ਚੀਜ਼ਾਂ ਪੱਕੀਆਂ ਰੱਖਿਆ ਕਰੋ। ਆਫਿਸ ਦੇ ਵਿੱਚ ਕਿਤੇ ਵੀ ਕੰਮ ਕਰਦੇ ਹੋ ਤਾਂ ਇਹ ਚੀਜ਼ਾਂ ਪੱਕੀਆਂ ਆਪਣੇ ਕੋਲ ਰੱਖਿਆ ਕਰੋ। ਮੇਰੇ ਕੋਲ ਬੈਗ ਹੁੰਦਾ ਵਾ, ਜਦੋਂ ਮੈਂ ਕਿਤੇ ਵੀ ਜਾਵਾਂ ਸਫ਼ਰ ਦੇ ਵਿੱਚ ਜਾਂ ਕਿਤੇ ਵੀ ਮਤਲਬ ਵੀ ਸਫ਼ਰ ਕਰਾਂ ਛੋਟਾ ਮੋਟਾ, ਤਾਂ ਮੇਰੇ ਬੈਗ ਦੇ ਵਿੱਚ ਮਤਲਬ ਪੀਨਟਸ ਹੋ ਗਏ, ਬਦਾਮ, ਕਾਜੂ, ਦਾਖਾਂ, ਇਹਨਾਂ ਦਾ ਨਾ ਛੋਟਾ ਜਿਹਾ ਡੱਬਾ ਮੇਰੇ ਬੈਗ ਦੇ ਵਿੱਚ 24 ਘੰਟੇ ਪਿਆ ਰਹਿੰਦਾ ਵਾ ਅਲੱਗ ਤੋਂ ਹੀ। ਜਦੋਂ ਮੈਂ ਕਿਤੇ ਜਾਂਦਾ ਤਾਂ ਮੈਂ ਇਹ ਚੀਜ਼ਾਂ ਕੱਢ ਕੇ ਖਾਣਾ ਹੀ ਖਾਣਾ ਵਾ। ਮੈਂ ਨਹੀਂ ਨਾ ਮੈਂ ਕਦੇ ਕੁਰਕੁਰੇ ਲੈਂਦਾ, ਨਾ ਮੈਂ ਕਦੇ ਲੇਜ਼ ਲੈਂਦਾ, ਨਾ ਕਦੇ ਮੈਂ ਚਿਪਸ ਲੈਂਦਾ ਹੈਗਾ, ਮੈਂ ਇਹਨਾਂ ਨਾਲ ਹੀ ਗੁਜ਼ਾਰਾ ਕਰਦਾ ਵਾਂ। ਸੋ ਇਸ ਕਰਕੇ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਹਤਮੰਦ ਰਹਿਣਾ ਚਾਹੁੰਦੇ ਹੋ, ਫਿੱਟ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਆਹ ਸਾਰੀਆਂ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਤੁਸੀਂ ਖਰੀਦ ਕੇ ਰੱਖ ਲਓ। ਇਹ ਸਾਰੀਆਂ ਨੂੰ ਮਿਕਸ ਕਰਕੇ ਆਪਣੇ ਡੱਬੇ ਦੇ ਵਿੱਚ ਪਾ ਕੇ ਰੱਖੋ। ਜਦੋਂ ਵੀ ਕਿਤੇ ਤੁਹਾਨੂੰ ਭੁੱਖ ਲੱਗੇ ਤੁਸੀਂ ਇਹਦੀ ਖਾ ਲਓ, ਜੇ ਵੱਧ ਵੀ ਖਾ ਲਓਗੇ ਨੁਕਸਾਨ ਨਹੀਂ ਹੈਗਾ, ਤੁਹਾਨੂੰ ਫਾਇਦਾ ਹੀ ਦੇ ਕੇ ਜਾਊਗਾ ਇਹ। ਜੇ ਤੁਸੀਂ ਆਹ ਗੰਦਮੰਦ ਖਾਓਗੇ, ਲੇਜ਼ ਕੁਰਕੁਰੇ ਵਗੈਰਾ, ਉਹਨੇ ਤੁਹਾਨੂੰ ਨੁਕਸਾਨ ਹੀ ਪਹੁੰਚਾ ਕੇ ਜਾਣਾ ਵਾ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਮੈਨੂੰ ਆਪਣਾ ਸਵਾਲ ਤੁਸੀਂ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।